ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਨੇ ਜੋ ਸਾਡੇ ਹੌਸਲੇ ਦੀ ਅਸਲ ਕਸੌਟੀ ਲੈਂਦੇ ਨੇ। ਇਹ ਹਾਲਾਤ ਸਾਨੂੰ ਦੋ ਰਾਵਾਂ ਵਿੱਚੋਂ ਚੁਣਨ ਲਈ ਮਜਬੂਰ ਕਰਦੇ ਨੇ, ਉਹਨਾਂ ਚੋਂ ਇੱਕ ਰਾਹ ਚੁਣਨ ਲਈ। ਇੱਕ ਰਾਹ ਸਹਿਜਤਾ ਨਾਲ ਸਮਰਪਣ ਕਰਨ ਦਾ ਤੇ ਦੂਜਾ ਰਾਹ ਹਿੰਮਤ, ਸਮਝਦਾਰੀ ਤੇ ਨਿਡਰਤਾ ਨਾਲ ਅੱਗੇ ਵਧਣ ਦਾ। ਪਰ ਇੱਕ ਸੱਚਾਈ ਜਿਸ ਨੂੰ ਅਕਸਰ ਅਣਦੇਖਾ ਕੀਤਾ ਜਾਂਦਾ ਵਾ, ਉਹ ਹੈਗੀ ਆ ਇੱਕ ਐਸੀ ਤਾਕਤ ਜੋ ਹਮੇਸ਼ਾ ਸਾਡੇ ਨਾਲ ਖੜੀ ਰਹਿੰਦੀ ਆ। ਇਹ ਤਾਕਤ ਕਦੇ ਕਿਸਮਤ ਦੇ ਰੂਪ ਵਿੱਚ ਹੁੰਦੀ ਆ, ਕਦੇ ਮਾਂ ਦੀਆਂ ਦੁਆਵਾਂ ਵਿੱਚ ਤੇ ਕਦੇ ਸਾਡੇ ਆਪਣੇ ਵਿਸ਼ਵਾਸ ਵਿੱਚ। ਇਸ ਕਹਾਣੀ ਵਿੱਚ ਸਫਲਤਾ ਦੇ ਪਿੱਛੇ ਨਾ ਕਿਸੇ ਪਾਠਸ਼ਾਲਾ ਦੀ ਸਿੱਖਿਆ ਵਾ, ਨਾ ਕਿਸੇ ਵਿਸ਼ੇਸ਼ ਹੁਨਰ ਦਾ ਜਾਦੂ। ਇਹ ਸਿਰਫ ਉਸ ਸਤਕਾਰ ਤੇ ਸ਼ਰਧਾ ਦੀ ਗੱਲ ਆ ਜੋ ਇੱਕ ਨਿਮਰ ਮਨੁੱਖ ਨੂੰ ਆਪਣੇ ਕਰਮਾਂ ਤੇ ਰੱਬ ਦੇ ਹੁਕਮ ਲਈ ਰੱਖਦਾ ਹੈਗਾ ਵਾ। ਕਹਾਣੀ ਅੱਗੇ ਇਹ ਜਾਣਕਾਰੀ ਦਿੰਦੀ ਆ ਕਿ ਕਿਵੇਂ ਸਮਰਪਣ, ਵਿਸ਼ਵਾਸ ਤੇ ਮਾਂ ਦੀ ਸੇਵਾ ਨੇ ਇੱਕ ਆਮ ਮਨੁੱਖ ਨੂੰ ਖਾਸ ਬਣਾ ਦਿੱਤਾ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਦਿਲਚਸਪ ਕਹਾਣੀ। ਸੋ ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ ਦੋਸਤੋ। ਪੁਰਾਣੇ ਸਮਿਆਂ ਦੀ ਗੱਲ, ਇੱਕ ਸ਼ਹਿਰ ਵਿੱਚ ਆਮਿਰ ਨਾਂ ਦਾ ਇੱਕ ਸ਼ਖਸ ਰਹਿੰਦਾ ਸੀ। ਆਮਿਰ ਦੇ ਦੋ ਭਰਾ ਵੀ ਸੀ ਤੇ ਉਹਨਾਂ ਦੇ ਪਿਤਾ ਦੀ ਮੌਤ ਕਈ ਸਾਲ ਪਹਿਲਾਂ ਹੋ ਚੁੱਕੀ ਸੀ, ਜਦ ਕਿ ਤਿੰਨਾਂ ਦੀ ਮਾਂ ਹਾਲੇ ਜਿੰਦਾ ਸੀ। ਵੱਡੇ ਦੋ ਭਰਾ ਬਾਦਸ਼ਾਹ ਦੇ ਦਰਬਾਰ ਵਿੱਚ ਕੰਮ ਕਰਦੇ ਸੀ, ਜਦ ਕਿ ਆਮਿਰ ਘਰ ਵਿੱਚ ਮਾਂ ਦੇ ਨਾਲ ਰਹਿੰਦਾ ਸੀ ਤੇ ਮਾਂ ਦੀ ਸੇਵਾ ਕਰਦਾ ਸੀ। ਆਮਿਰ ਮਾਂ ਦਾ ਬਹੁਤ ਹੀ ਆਗਿਆਕਾਰੀ ਪੁੱਤਰ ਸੀ। ਸਾਰਾ ਦਿਨ ਮਾਂ ਦੀ ਸੰਭਾਲ ਕਰਦਾ ਤੇ ਉਸ ਦੀ ਹਰ ਲੋੜ ਦਾ ਧਿਆਨ ਰੱਖਣ ਵਿੱਚ ਆਮਿਰ ਦਾ ਦਿਨ ਲੰਘ ਜਾਂਦਾ। ਭਰਾਵਾਂ ਨੇ ਆਮਿਰ ਨੂੰ ਕਿਹਾ ਹੋਇਆ ਸੀ ਕਿ ਘਰ ਵਿੱਚ ਮਾਂ ਦੀ ਦੇਖਭਾਲ ਕਰ ਤੇ ਉਸ ਦਾ ਖਿਆਲ ਰੱਖ, ਅਸੀਂ ਆਪੇ ਤੇਰਾ ਖਰਚਾ ਚੁੱਕਾਂਗੇ। ਆਮਿਰ ਐਸੇ ਵਿੱਚ ਖੁਸ਼ ਰਹਿੰਦਾ ਸੀ। ਇਹੀ ਵਜ੍ਹਾ ਸੀ ਕਿ ਆਮਿਰ ਨੇ ਨਾ ਤਾਂ ਕੋਈ ਵਿੱਦਿਆ ਹਾਸਲ ਕੀਤੀ ਤੇ ਨਾ ਹੀ ਕੋਈ ਹੁਨਰ ਸਿੱਖਿਆ, ਪਰ ਉਹ ਮਾਂ ਦੀ ਸੇਵਾ ਕਰਦਾ ਰਿਹਾ ਤੇ ਉਸ ਦੀਆਂ ਦੁਆਵਾਂ ਲੈਂਦਾ ਰਿਹਾ। ਸਮਾਂ ਲੰਘਦਾ ਗਿਆ ਤੇ ਦੋਹਾਂ ਭਰਾਵਾਂ ਦਾ ਵਿਆਹ ਹੋ ਗਿਆ। ਕੁਝ ਸਮੇਂ ਬਾਅਦ ਮਾਂ ਦੀ ਵੀ ਮੌਤ ਹੋ ਗਈ। ਮਾਂ ਦੀ ਮੌਤ ਤੋਂ ਬਾਅਦ ਆਮਿਰ ਨੇ ਵੀ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਉਹਨੇ ਕਈ ਜਗ੍ਹਾ ਕੰਮ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਹੁਨਰ ਨਾ ਹੋਣ ਕਾਰਨ ਉਸ ਨੂੰ ਕੋਈ ਚੱਜ ਢੰਗ ਦਾ ਕੰਮ ਨਾ ਮਿਲਿਆ। ਆਮਿਰ ਦੇ ਵਿਆਹ ਨੂੰ ਹਾਲੇ ਕੁਝ ਹੀ ਸਮਾਂ ਹੋਇਆ ਸੀ ਕਿ ਘਰ ਵਿੱਚ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ। ਉਸਦੇ ਭਰਾਵਾਂ ਨੇ ਵੀ ਉਸ ਨੂੰ ਕਹਿ ਦਿੱਤਾ ਕਿ ਹੁਣ ਅਸੀਂ ਤੇਰਾ ਖਰਚਾ ਨਹੀਂ ਚੁੱਕ ਸਕਦੇ। ਆਮਿਰ ਨੇ ਕਿਹਾ, ਤੁਸੀਂ ਦੋਵਾਂ ਨੇ ਹੀ ਤਾਂ ਕਿਹਾ ਸੀ ਕਿ ਅਸੀਂ ਤੇਰਾ ਸਾਰੀ ਉਮਰ ਖਰਚਾ ਚੁੱਕਾਂਗੇ, ਤੇਰੀ ਮਦਦ ਕਰਾਂਗੇ, ਹੁਣ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਦੋਨਾਂ ਭਰਾਵਾਂ ਨੇ ਕਿਹਾ, ਤੂੰ ਤਾਂ ਜਾਣਦਾ ਹੀ ਆ, ਹੁਣ ਸਾਡਾ ਵੀ ਪਰਿਵਾਰ ਆ, ਬੱਚੇ ਨੇ, ਅਸੀਂ ਉਹਨਾਂ ਦਾ ਖਰਚਾ ਚੁੱਕੀਏ ਜਾਂ ਸਾਰੀ ਉਮਰ ਤੈਨੂੰ ਬੈਠੇ ਨੂੰ ਖਵਾਉਂਦੇ ਰਹੀਏ? ਭਰਾਵਾਂ ਦੀ ਇਹ ਗੱਲ ਸੁਣ ਕੇ ਆਮਿਰ ਬਹੁਤ ਦੁਖੀ ਹੋਇਆ ਤੇ ਘਰ ਆ ਕੇ ਉਦਾਸ ਹਾਲਤ ਵਿੱਚ ਬੈਠ ਗਿਆ ਤੇ ਰੋਣ ਲੱਗ ਪਿਆ।
ਆਮਿਰ ਦੀ ਪਤਨੀ ਨੇ ਰੋਣ ਦੀ ਵਜ੍ਹਾ ਪੁੱਛੀ ਤਾਂ ਉਹਨੇ ਸਾਰੀ ਗੱਲ ਦੱਸ ਦਿੱਤੀ। ਉਹਦੀ ਪਤਨੀ ਬਹੁਤ ਹੀ ਸੂਝਵਾਨ ਔਰਤ ਸੀ। ਉਸਨੇ ਆਪਣੇ ਕੋਲ ਜਮ੍ਹਾਂ ਕੁਝ ਪੈਸੇ ਲਏ ਤੇ ਆਮਿਰ ਨੂੰ ਕਿਹਾ ਕਿ ਤੁਸੀਂ ਬਾਜ਼ਾਰ ਜਾਓ ਤੇ ਉੱਥੋਂ ਇੱਕ ਚਿੱਟਾ ਲਿਬਾਸ, ਇੱਕ ਜੁੱਤੀ ਤੇ ਇੱਕ ਛੜੀ ਲੈ ਆਓ। ਆਮਿਰ ਇਹ ਸੁਣ ਕੇ ਹੈਰਾਨ ਹੋਇਆ। ਆਪਣੀ ਪਤਨੀ ਦੀ ਗੱਲ ਸੁਣ ਕੇ ਬਾਜ਼ਾਰ ਤੋਂ ਉਹ ਸਾਰੀਆਂ ਚੀਜ਼ਾਂ ਲੈ ਆਇਆ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਐਦਾਂ ਕਰੋ, ਜਿੱਥੇ ਤੁਹਾਡੇ ਦੋਵੇਂ ਭਰਾ ਕੰਮ ਕਰਦੇ ਨੇ ਉੱਥੇ ਜਾਓ ਤੇ ਪੂਰੇ ਭਰੋਸੇ ਤੇ ਆਤਮ ਵਿਸ਼ਵਾਸ ਦੇ ਨਾਲ ਗੱਲ ਕਰੋ। ਇਹ ਪਤਾ ਨਾ ਲੱਗਣ ਦਿਓ ਕਿ ਤੁਸੀਂ ਅਨਪੜ੍ਹ ਹੋ ਤੇ ਤੁਹਾਨੂੰ ਦੁਨਿਆਵੀ ਗਿਆਨ ਜਾਂ ਕੋਈ ਹੁਨਰ ਨਹੀਂ ਆਉਂਦਾ। ਜੋ ਵੀ ਗੱਲ ਕਰਨੀ ਬਸ ਡਟ ਕੇ ਕਰਨੀ। ਜਦੋਂ ਆਮਿਰ ਮਹਿਲ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਵਜ਼ੀਰ ਕੋਲ ਪਹਿਲਾਂ ਤੋਂ ਹੀ ਦੋ ਬੰਦੇ ਨੌਕਰੀ ਦੀ ਤਲਾਸ਼ ਵਿੱਚ ਆਏ ਹੋਏ ਸੀ। ਵਜ਼ੀਰ ਨੇ ਕਿਹਾ, ਜੇ ਤੁਹਾਡੇ ਤਿੰਨਾਂ ਵਿੱਚੋਂ ਕਿਸੇ ਨੇ ਇਹ ਦੱਸ ਦਿੱਤਾ ਕਿ ਮੇਰੀ ਇਹ ਬੰਦ ਮੁੱਠੀ ਵਿੱਚ ਕੀ ਹੈ ਤਾਂ ਮੈਂ ਉਹਨੂੰ ਆਪਣੀ ਇੱਥੇ ਨੌਕਰੀ ਤੇ ਰੱਖ ਲਵਾਂਗਾ। ਸਵਾਲ ਬੜਾ ਪੇਚੀਦਾ ਸੀ। ਪਹਿਲੇ ਸ਼ਖਸ ਨੇ ਜਿਹੜਾ ਸੀ ਨਾ, ਉਹਨੇ ਲੱਭਣ ਦੀ ਕੋਸ਼ਿਸ਼ ਕੀਤੀ। ਉਹਨੇ ਜਵਾਬ ਦਿੱਤਾ ਕਿ ਤੁਹਾਡੀ ਮੁੱਠੀ ਵਿੱਚ ਸੋਨੇ ਦੀ ਅੰਗੂਠੀ ਆ। ਵਜ਼ੀਰ ਨੇ ਇਨਕਾਰ ਵਿੱਚ ਆਪਣਾ ਸਿਰ ਹਿਲਾਇਆ ਤੇ ਉੱਥੋਂ ਉਹਨੂੰ ਵਾਪਸ ਭੇਜ ਦਿੱਤਾ। ਇਸ ਤੋਂ ਬਾਅਦ ਉਸਨੇ ਦੂਜੇ ਵਿਅਕਤੀ ਨੂੰ ਪੁੱਛਿਆ, ਹੁਣ ਤੂੰ ਦੱਸ ਮੇਰੀ ਬੰਦ ਮੁੱਠੀ ਵਿੱਚ ਕੀ ਆ? ਤਾਂ ਉਹਨੇ ਜਵਾਬ ਦਿੱਤਾ ਕਿ ਤੁਹਾਡੀ ਬੰਦ ਮੁੱਠੀ ਵਿੱਚ ਬਹੁਤ ਕੀਮਤੀ ਹੀਰੇ ਦੀ ਅੰਗੂਠੀ ਆ। ਇਸ ਵਾਰ ਵੀ ਵਜ਼ੀਰ ਨੇ ਇਨਕਾਰ ਵਿੱਚ ਆਪਣਾ ਸਿਰ ਹਿਲਾਇਆ ਤੇ ਉਸ ਨੂੰ ਵੀ ਉੱਥੋਂ ਤੋਰ ਦਿੱਤਾ। ਹੁਣ ਪਿੱਛੇ ਆਮਿਰ ਹੀ ਬਚਿਆ ਸੀ। ਵਜ਼ੀਰ ਨੇ ਕਿਹਾ, ਕਿਉਂ ਭਾਈ, ਤੂੰ ਤਾਂ ਮੈਨੂੰ ਬਹੁਤ ਸਮਝਦਾਰ ਤੇ ਅਕਲਮੰਦ ਲੱਗਦਾ, ਹੁਣ ਤੂੰ ਦੱਸ ਕਿ ਮੇਰੀ ਬੰਦ ਮੁੱਠੀ ਵਿੱਚ ਕੀ ਆ? ਦੋਸਤੋ, ਆਮਿਰ ਦੀ ਮਾਂ ਉਸ ਨੂੰ ਲਾਡ ਨਾਲ ਟੇਢਾ ਕਹਿ ਕੇ ਬੁਲਾਉਂਦੀ ਸੀ। ਵਜ਼ੀਰ ਦਾ ਸਵਾਲ ਸੁਣ ਕੇ ਆਮਿਰ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੇ ਆਪ ਨੂੰ ਕਿਹਾ, ਲੈ ਭਾਈ ਟਿੱਡਿਆ, ਤੂੰ ਤਾਂ ਅੱਜ ਹੀ ਮੁੱਠੀ ਵਿੱਚ ਫਸ ਗਿਆ। ਇੱਧਰ ਵਜ਼ੀਰ ਨੇ ਮੁੱਠੀ ਖੋਲ੍ਹੀ ਤਾਂ ਇਸ ਵਿੱਚ ਵਾਕਿਆ ਹੀ ਟਿੱਡਾ ਸੀ। ਆਮਿਰ ਨੇ ਤਾਂ ਆਪਣੇ ਆਪ ਨੂੰ ਕਿਹਾ ਸੀ ਕਿ ਟਿੱਡਿਆ, ਅੱਜ ਤਾਂ ਤੂੰ ਮੁੱਠੀ ਵਿੱਚ ਫਸ ਗਿਆ, ਯਾਨੀ ਕਿ ਅੱਜ ਤਾਂ ਜਾਨ ਮੁਸ਼ਕਲ ਵਿੱਚ ਪੈ ਗਈ। ਇੱਧਰ ਵਜ਼ੀਰ ਸੋਚਣ ਲੱਗਾ, ਇਹ ਬੰਦਾ ਤਾਂ ਬਹੁਤ ਹੀ ਅਕਲਮੰਦ ਆ, ਇਸ ਨੂੰ ਤਾਂ ਸੱਚੀਓਂ ਪਤਾ ਲੱਗ ਗਿਆ ਕਿ ਮੇਰੀ ਮੁੱਠੀ ਵਿੱਚ ਕੀ ਆ। ਉਸਨੇ ਤੁਰੰਤ ਜਾ ਕੇ ਬਾਦਸ਼ਾਹ ਨੂੰ ਕਿਹਾ ਕਿ ਇਹ ਬੰਦਾ ਬਹੁਤ ਅਕਲਮੰਦ ਆ। ਬਾਦਸ਼ਾਹ ਨੇ ਉਸ ਨੂੰ ਮਹੀਨਾ ਤਿੰਨ ਸੌ ਦੀਨਾਰ ਤਨਖਾਹ ਉੱਪਰ ਨੌਕਰੀ ਤੇ ਰੱਖ ਲਿਆ। ਆਮਿਰ ਖੁਸ਼ੀ-ਖੁਸ਼ੀ ਘਰ ਆਇਆ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਤੇ ਕਿਹਾ, ਅੱਜ ਤਾਂ ਕਮਾਲ ਹੋ ਗਈ ਤੇ ਰੱਬ ਨੇ ਮੈਨੂੰ ਬਚਾ ਲਿਆ। ਪਤਨੀ ਨੇ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਕਿਹਾ, ਤੁਸੀਂ ਸਵੇਰੇ ਕੰਮ ਤੇ ਜਾਇਓ ਤੇ ਜਾ ਕੇ ਆਪਣੀ ਜਗ੍ਹਾ ਚੁੱਪ ਕਰਕੇ ਬੈਠ ਜਾਇਓ, ਕਿਸੇ ਨਾਲ ਫਜ਼ੂਲ ਗੱਲ ਨਾ ਕਰਿਓ। ਜੇਕਰ ਰੱਬ ਨੇ ਸਾਡੀ ਰੋਜੀ ਦਾ ਪ੍ਰਬੰਧ ਚਲਾ ਦਿੱਤਾ ਨਾ, ਤਾਂ ਇਸ ਨੂੰ ਐਸੇ ਤਰ੍ਹਾਂ ਚੱਲਣ ਦਿਓ।
ਕੁਝ ਦਿਨ ਬੀਤੇ। ਇੱਕ ਦਿਨ ਬਾਦਸ਼ਾਹ ਦੀ ਲੜਕੀ ਤੇ ਉਹਦੀਆਂ ਕੁਝ ਸਹੇਲੀਆਂ ਨਹਿਰ ਤੇ ਗਈਆਂ। ਉੱਥੇ ਉਹਨਾਂ ਨੇ ਮੂੰਹ ਧੋਤਾ, ਪਾਣੀ ਪੀਤਾ। ਇਤਫਾਕ ਨਾਲ ਰਾਜਕੁਮਾਰੀ ਦੀ ਹੀਰੇ ਦੀ ਅੰਗੂਠੀ ਉੱਥੇ ਗੁੰਮ ਹੋ ਗਈ। ਰਾਜਕੁਮਾਰੀ ਦੀ ਹਿਫਾਜ਼ਤ ਲਈ ਤਾਇਨਾਤ ਸਿਪਾਹੀਆਂ ਵਿੱਚ ਆਮਿਰ ਵੀ ਸੀ। ਆਮਿਰ ਨੇ ਵੇਖਿਆ ਕਿ ਇੱਕ ਬਾਦਕ ਨੇ ਉਹ ਅੰਗੂਠੀ ਨਿਗਲ ਲਈ ਹੈ, ਪਰ ਉਹ ਕੁਝ ਬੋਲਿਆ ਨਹੀਂ। ਉਸਨੇ ਇੱਕ ਪੱਥਰ ਚੁੱਕਿਆ ਤੇ ਜਾ ਕੇ ਬਾਥਕ ਨੂੰ ਮਾਰਿਆ, ਜੋ ਉਸਦੀ ਲੱਤ ਤੇ ਲੱਗਿਆ। ਉਹ ਲੰਗੜਾਈ ਤੇ ਪਾਣੀ ਵਿੱਚ ਚਲੀ ਗਈ ਤੇ ਹੋਰ ਬੱਤਖਾਂ ਦੇ ਨਾਲ ਜਾ ਕੇ ਮਿਲ ਗਈ। ਜਦੋਂ ਰਾਜਕੁਮਾਰੀ ਰੌਲੇ ਰੱਪੇ ਤੋਂ ਵਿਹਲੀ ਹੋਈ ਤਾਂ ਉਹਨੂੰ ਅਹਿਸਾਸ ਹੋਇਆ ਕਿ ਉਹਦੀ ਹੀਰੇ ਦੀ ਅੰਗੂਠੀ ਗੁੰਮ ਹੋ ਗਈ। ਜਦੋਂ ਬਾਦਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਵਜ਼ੀਰ ਨੂੰ ਕਿਹਾ ਕਿ ਜੋ ਨਵਾਂ ਅਕਲਮੰਦ ਆਦਮੀ ਰੱਖਿਆ ਏ, ਉਹਨੂੰ ਜਰਾ ਬੁਲਾਓ। ਵਜ਼ੀਰ ਨੇ ਆਮਿਰ ਨੂੰ ਬੁਲਾਇਆ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਕੀਤਾ। ਬਾਦਸ਼ਾਹ ਨੇ ਕਿਹਾ, ਮੇਰੀ ਧੀ ਦੀ ਹੀਰੇ ਦੀ ਅੰਗੂਠੀ ਗੁੰਮ ਹੋ ਗਈ, ਕੀ ਤੇਰੇ ਕੋਲ ਇਹਦਾ ਕੋਈ ਹੱਲ ਹੈ? ਤਾਂ ਆਮਿਰ ਨੇ ਕਿਹਾ, ਬਾਦਸ਼ਾਹ ਜੀ, ਮੇਰੀ ਇੱਕ ਬੇਨਤੀ ਆ ਕਿ ਨਹਿਰ ਤੋਂ ਸਾਰੀਆਂ ਬਤਖਾਂ ਜਿਹੜੀਆਂ ਕੱਢ ਲਈਆਂ ਜਾਣ। ਬਾਦਸ਼ਾਹ ਨੇ ਕਿਹਾ, ਅੰਗੂਠੀ ਦਾ ਬਤਖਾਂ ਨਾਲ ਕੀ ਤਾਲੁਕ ਆ? ਆਮਿਰ ਨੇ ਬੇਨਤੀ ਕੀਤੀ, ਬਾਦਸ਼ਾਹ ਸਲਾਮਤ, ਤੁਸੀਂ ਹੁਕਮ ਦਿਓ। ਬਾਦਸ਼ਾਹ ਨੇ ਤੁਰੰਤ ਹੁਕਮ ਜਾਰੀ ਕੀਤਾ ਤੇ ਬਤਖਾਂ ਲਿਆਂਦੀਆਂ ਗਈਆਂ। ਆਮਿਰ ਨੇ ਸਾਰੀਆਂ ਬਤਖਾਂ ਵਿੱਚੋਂ ਉਸ ਬਤਖ ਨੂੰ ਵੇਖਿਆ ਜੋ ਲੰਗੜਾ ਰਹੀ ਸੀ। ਉਸਨੇ ਉਸ ਬਤਖ ਨੂੰ ਫੜ ਲਿਆ ਤੇ ਉਸ ਨੂੰ ਹਲਾਲ ਕਰਨ ਦਾ ਹੁਕਮ ਦਿੱਤਾ। ਆਮਿਰ ਦੀ ਗੱਲ ਸੁਣ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ ਕਿ ਇਹ ਕੀ ਕਹਿ ਰਿਹਾ ਵਾ। ਜਦੋਂ ਉਸ ਬਤਖ ਨੂੰ ਹਲਾਲ ਕੀਤਾ ਗਿਆ ਤਾਂ ਉਹਦਾ ਪੇਟ ਚੀਰਿਆ ਗਿਆ ਤਾਂ ਉਸ ਵਿੱਚੋਂ ਉਹ ਹੀਰੇ ਦੀ ਅੰਗੂਠੀ ਮਿਲ ਗਈ। ਬਾਦਸ਼ਾਹ ਨੇ ਆਮਿਰ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਸ਼ਾਬਾਸ਼ੀ ਦਿੱਤੀ ਤੇ ਉਸ ਦੀ ਤਨਖਾਹ ਤਿੰਨ ਸੌ ਦਿਨਾਰ ਹੋਰ ਵਧਾ ਦਿੱਤੀ। ਫਿਰ ਆਮਿਰ ਨੇ ਦਿਲ ਵਿੱਚ ਸੋਚਿਆ ਕਿ ਦੂਜੀ ਤਰਕੀਬ ਤੇ ਲੱਗ ਗਈ। ਉਹਨੇ ਘਰ ਆ ਕੇ ਆਪਣੀ ਪਤਨੀ ਨੂੰ ਸਾਰਾ ਮਾਮਲਾ ਜਿਹੜਾ ਦੱਸਿਆ ਤੇ ਕਿਹਾ, ਭਾਗਵਾਨ ਨੇ ਤਨਖਾਹ ਵੀ ਦੁੱਗਣੀ ਹੋ ਗਈ। ਪਤਨੀ ਨੇ ਕਿਹਾ, ਇਹ ਸਭ ਰੱਬ ਨੇ ਕੀਤਾ, ਅੱਗੇ ਵੀ ਰੱਬ ਦੀ ਕਿਰਪਾ ਨਾਲ ਬਿਹਤਰੀ ਹੋਵੇਗੀ। ਹੁਣ ਆਮਿਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੁੰਦਾ ਰਿਹਾ, ਪਰ ਉਹਦੇ ਦਿਲ ਵਿੱਚ ਇਹ ਇੱਕ ਡਰ ਹਮੇਸ਼ਾ ਰਹਿੰਦਾ ਕਿ ਕਦੇ ਕੋਈ ਐਸੀ ਘਟਨਾ ਨਾ ਵਾਪਰ ਜਾਵੇ ਜਿਸ ਨਾਲ ਇਹ ਹਕੀਕਤ ਖੁੱਲ੍ਹ ਜਾਵੇ ਕਿ ਉਹ ਅਨਪੜ੍ਹ ਆ ਤੇ ਸਿਰਫ ਕਿਸਮਤ ਦੇ ਸਹਾਰੇ ਮਹਿਲ ਵਿੱਚ ਇਸ ਅਹੁਦੇ ਤੇ ਕਾਇਮ ਆ। ਕੁਝ ਸਮਾਂ ਫਿਰ ਲੰਘਿਆ। ਅਚਾਨਕ ਬਾਦਸ਼ਾਹ ਦੇ ਸ਼ਾਹੀ ਖਜ਼ਾਨੇ ਨੂੰ ਕੁਝ ਚੋਰਾਂ ਨੇ ਮਿਲ ਕੇ ਚੋਰੀ ਕਰ ਲਿਆ। ਪੂਰੇ ਰਾਜ ਵਿੱਚ ਇਹ ਗੱਲ ਫੈਲ ਗਈ ਕਿ ਸ਼ਾਹੀ ਖਜ਼ਾਨਾ ਚੋਰੀ ਹੋ ਗਿਆ। ਬਾਦਸ਼ਾਹ ਬਹੁਤ ਹੈਰਾਨ ਤੇ ਪਰੇਸ਼ਾਨ ਵੀ ਸੀ। ਉਸਨੇ ਵਜ਼ੀਰ ਨੂੰ ਫਿਰ ਕਿਹਾ ਕਿ ਆਮਿਰ ਨੂੰ ਬੁਲਾਓ ਤੇ ਉਹਨੂੰ ਪੁੱਛੋ ਵੀ ਤੇਰੇ ਕੋਲ ਇਸ ਮੁੱਦੇ ਦਾ ਕੋਈ ਹੱਲ ਹੈਗਾ। ਆਮਿਰ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਗਿਆ। ਉਸ ਤੋਂ ਇਸ ਮੁੱਦੇ ਦਾ ਹੱਲ ਪੁੱਛਿਆ ਗਿਆ। ਉਹ ਇਹ ਗੱਲ ਸੁਣ ਕੇ ਬਹੁਤ ਪਰੇਸ਼ਾਨ ਹੋ ਗਿਆ ਕਿ ਹੁਣ ਉਹ ਚੋਰਾਂ ਨੂੰ ਕਿਵੇਂ ਲੱਭੇਗਾ। ਆਮਿਰ ਨੇ ਕਿਹਾ, ਬਾਦਸ਼ਾਹ, ਹੱਲ ਤਾਂ ਹੈ, ਪਰ ਮੈਨੂੰ ਅੱਠ ਦਸ ਦਿਨ ਚਾਹੀਦੇ ਨੇ। ਬਾਦਸ਼ਾਹ ਨੂੰ ਉਸ ਦੇ ਉੱਪਰ ਭਰੋਸਾ ਸੀ। ਉਸਨੇ ਉਸ ਨੂੰ ਅੱਠ ਦਿਨ ਦਾ ਸਮਾਂ ਦੇ ਦਿੱਤਾ। ਹੁਣ ਆਮਿਰ ਘਰ ਆਇਆ ਤੇ ਸੋਚਣ ਲੱਗ ਪਿਆ ਕਿ ਹੁਣ ਤਾਂ ਰੱਬ ਦੀ ਕਿਰਪਾ ਨਾਲ ਦੋ ਵਾਰੀ ਜਿਹੜੀ ਮੇਰੀਆਂ ਸਕੀਮਾਂ ਉਹ ਜਿਹੜੀਆਂ ਪਾਸ ਹੋ ਗਈਆਂ, ਹੁਣ ਇਸ ਵਾਰੀ ਕੀ ਕਰਾਂ। ਇਹੀ ਸੋਚ ਵਿਚਾਰ ਵਿੱਚ ਆਮਿਰ ਦੇ ਸੱਤ ਦਿਨ ਐਉਂ ਹੀ ਲੰਘ ਗਏ। ਫਿਰ ਇੱਕ ਦਿਨ ਰਾਤ ਨੂੰ ਉਹ ਘਰ ਬੈਠਾ ਸੋਚ ਰਿਹਾ ਸੀ ਕਿ ਹੁਣ ਕੀ ਕਰਾਂ।
ਤੇ ਰੱਬ ਦੇ ਅੱਗੇ ਦੁਆ ਕਰ ਰਿਹਾ ਸੀ ਬਈ ਐਸ ਮੁਸ਼ਕਲ ਦਾ ਵੀ ਕੋਈ ਹੱਲ ਮਿਲ ਜਾਵੇ। ਤੇ ਇੱਧਰ ਕੀ ਹੋਇਆ ਵੀ ਦੂਜੇ ਪਾਸੇ ਜਿੰਨਾ ਚੋਰਾਂ ਨੇ ਮਹਿਲ ਦੇ ਖਜ਼ਾਨੇ ਨੂੰ ਚੋਰੀ ਕੀਤਾ ਸੀ ਨਾ, ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਬਾਦਸ਼ਾਹ ਦੇ ਸਭ ਤੋਂ ਅਕਲਮੰਦ ਸ਼ਖਸ ਆਮਿਰ ਨੇ ਅੱਠ ਦਿਨ ਦਾ ਸਮਾਂ ਮੰਗਿਆ ਤੇ ਕੱਲ੍ਹ ਨੂੰ ਉਹ ਆਪਣਾ ਫੈਸਲਾ ਸੁਣਾਵੇਗਾ। ਉਹ ਚੋਰ ਜਿਨ੍ਹਾਂ ਨੇ ਸ਼ਾਹੀ ਖਜ਼ਾਨਾ ਚੋਰੀ ਕੀਤਾ ਸੀ, ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਜੇਕਰ ਉਹਨੇ ਸਾਨੂੰ ਗ੍ਰਿਫਤਾਰ ਕਰਵਾ ਦਿੱਤਾ ਤਾਂ ਸਾਡੀ ਤਾਂ ਦੁਨੀਆ ਹੀ ਖਤਮ ਹੋ ਜਾਵੇਗੀ, ਸਾਨੂੰ ਤਾਂ ਬਾਦਸ਼ਾਹ ਜਿਹੜਾ ਫਾਂਸੀ ਦੇ ਦੇਵੇਗਾ, ਬਾਦਸ਼ਾਹ ਸਾਨੂੰ ਬਹੁਤ ਭਿਆਨਕ ਸਜ਼ਾ ਦੇਵੇਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਵੀ ਆਓ ਆਪਾਂ ਨਾ ਆਮਿਰ ਦੇ ਕੋਲ ਚੱਲਦੇ ਹਾਂ, ਸ਼ਾਇਦ ਉਹਦੇ ਕੋਲ ਕੋਈ ਹੱਲ ਹੋਵੇ। ਹੁਣ ਜਿਵੇਂ ਹੀ ਸਾਰੇ ਚੋਰ ਜਿਹੜੇ ਆਮਿਰ ਦੇ ਘਰ ਦੇ ਨੇੜੇ ਪਹੁੰਚੇ ਤਾਂ ਇੱਕ ਚੋਰ ਦੀ ਜੁੱਤੀ ਟੁੱਟ ਗਈ ਤੇ ਉਹ ਪਿੱਛੇ ਰਹਿ ਗਿਆ। ਬਾਕੀ ਦੇ ਚੋਰ ਜਿਵੇਂ ਹੀ ਆਮਿਰ ਦੇ ਘਰ ਦੇ ਦਰਵਾਜ਼ੇ ਕੋਲ ਪਹੁੰਚੇ ਤਾਂ ਅੰਦਰੋਂ ਆਵਾਜ਼ ਆਈ, ਸੱਤ ਪੂਰੇ ਹੋ ਗਏ ਨੇ, ਇੱਕ ਬਾਕੀ ਰਹਿ ਗਿਆ ਏ। ਇਤਫਾਕ ਨਾਲ ਇਹ ਹੋਇਆ ਕਿ ਉਹਨਾਂ ਚੋਰਾਂ ਦੀ ਗਿਣਤੀ ਅੱਠ ਹੀ ਸੀ। ਚੋਰਾਂ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਏ ਤੇ ਕਹਿਣ ਲੱਗੇ, ਇਹਨੂੰ ਤਾਂ ਸੱਚਮੁੱਚ ਪਤਾ ਲੱਗ ਗਿਆ ਕਿ ਅਸੀਂ ਅੱਠ ਹੀ ਚੋਰ ਹਾਂ, ਕਿਉਂਕਿ ਸੱਤ ਅਸੀਂ ਇੱਥੇ ਹਾਂ ਤੇ ਅੱਠਵਾਂ ਜਿਹਦੀ ਜੁੱਤੀ ਟੁੱਟ ਗਈ ਸੀ ਉਹ ਪਿੱਛੇ ਰਹਿ ਗਿਆ ਵੇ। ਜੋ ਅਸੀਂ ਸੋਚ ਰਹੇ ਸੀ ਉਹ ਗੱਲ ਠੀਕ ਹੈ, ਇਹ ਬੰਦਾ ਵਾਕਿਆ ਹੀ ਬਹੁਤ ਅਕਲਮੰਦ ਆ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਅੱਠਵੇਂ ਨੂੰ ਜਲਦੀ ਬੁਲਾਓ ਤੇ ਅੰਦਰ ਜਾ ਕੇ ਇਹਦਾ ਮਿੰਨਤ ਤਰਲਾ ਕਰੀਏ ਕਿ ਸਾਨੂੰ ਕਿਸੇ ਤਰੀਕੇ ਨਾਲ ਬਚਾ ਲਵੇ ਸਜ਼ਾ ਤੋਂ। ਹੁਣ ਇੱਧਰ ਆਮਿਰ ਤਾਂ ਦਿਨਾਂ ਦੀ ਗੱਲ ਕਰ ਰਿਹਾ ਸੀ ਕਿ ਸੱਤ ਦਿਨ ਲੰਘ ਗਏ ਨੇ ਤੇ ਇੱਕ ਹੀ ਬਾਕੀ ਏ। ਚੋਰਾਂ ਨੂੰ ਲੱਗਿਆ ਬਈ ਇਹ ਸਾਨੂੰ ਕਹਿ ਰਿਹਾ ਵਾ। ਇਹ ਅੱਠੇ ਚੋਰ ਆਮਿਰ ਦੇ ਪੈਰਾਂ ਵਿੱਚ ਜਾ ਡਿੱਗੇ ਤੇ ਕਹਿਣ ਲੱਗੇ ਵੀ ਇਹ ਖਜ਼ਾਨਾ ਅਸੀਂ ਚੋਰੀ ਕੀਤਾ ਸੀ। ਆਮਿਰ ਨੇ ਉੱਪਰ ਵੱਲ ਨਿਗਾਹ ਉਠਾਈ ਤੇ ਦਿਲ ਹੀ ਦਿਲ ਵਿੱਚ ਉਸ ਰੱਬ ਦਾ ਸ਼ੁਕਰ ਅਦਾ ਕੀਤਾ। ਚੋਰਾਂ ਨੇ ਕਿਹਾ, ਸਾਨੂੰ ਕਿਸੇ ਤਰੀਕੇ ਨਾਲ ਬਾਦਸ਼ਾਹ ਦੇ ਕਹਿਰ ਤੋਂ ਬਚਾ ਲਓ, ਭਾਵੇਂ ਇਹ ਖਜ਼ਾਨਾ ਵੀ ਤੁਸੀਂ ਰੱਖ ਲਓ। ਆਮਿਰ ਨੇ ਕਿਹਾ, ਇਸ ਤਰ੍ਹਾਂ ਕਰੋ ਕਿ ਖਜ਼ਾਨੇ ਨੂੰ ਕਿਤੇ ਦਫਨ ਕਰ ਦਿਓ ਤੇ ਤੁਸੀਂ ਸਵੇਰੇ ਬਾਦਸ਼ਾਹ ਦੇ ਦਰਬਾਰ ਵਿੱਚ ਆ ਜਾਓ ਤੇ ਜੋ ਮੈਂ ਕਹਾਂ ਉਹੀ ਕਰਨਾ। ਉਸ ਨੇ ਉਹਨਾਂ ਨੂੰ ਕੁਝ ਹੋਰ ਗੱਲਾਂ ਵੀ ਦੱਸੀਆਂ। ਹੁਣ ਸਵੇਰੇ ਆਮਿਰ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸਨੇ ਕਿਹਾ, ਬਾਦਸ਼ਾਹ ਸਲਾਮਤ, ਖਜ਼ਾਨਾ ਮਿਲ ਗਿਆ, ਪਰ ਉਸ ਨੂੰ ਲਿਆਉਣ ਲਈ ਮੈਨੂੰ ਅੱਠ ਮਜ਼ਦੂਰ ਚਾਹੀਦੇ ਨੇ। ਬਾਦਸ਼ਾਹ ਨੇ ਪੁੱਛਿਆ, ਜਿਨ੍ਹਾਂ ਨੇ ਖਜ਼ਾਨਾ ਚੋਰੀ ਕੀਤਾ ਉਹ ਚੋਰ ਕਿੱਥੇ ਨੇ? ਆਮਿਰ ਨੇ ਕਿਹਾ, ਬਾਦਸ਼ਾਹ ਸਲਾਮਤ, ਪਹਿਲਾਂ ਖਜ਼ਾਨਾ ਤਾਂ ਹਾਸਲ ਕਰ ਲਈਏ, ਚੋਰਾਂ ਦੀ ਗੱਲ ਬਾਅਦ ਵਿੱਚ ਕਰਾਂਗੇ। ਬਾਦਸ਼ਾਹ ਇਸ ਗੱਲ ਤੇ ਰਾਜੀ ਹੋ ਗਿਆ। ਫਿਰ ਉਹੀ ਅੱਠੇ ਚੋਰ ਜਿਹੜੇ ਸੀ ਉਹ ਮਜ਼ਦੂਰਾਂ ਦੇ ਰੂਪ ਵਿੱਚ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋਏ ਤੇ ਕਹਿਣ ਲੱਗੇ, ਅਸੀਂ ਮਜ਼ਦੂਰੀ ਕਰਾਂਗੇ ਤੇ ਖਜ਼ਾਨਾ ਲੈ ਕੇ ਆਵਾਂਗੇ। ਆਮਿਰ ਨੇ ਬਾਦਸ਼ਾਹ ਨੂੰ ਕਿਹਾ, ਇਹਨਾਂ ਸਾਰੇ ਮਜ਼ਦੂਰਾਂ ਨੂੰ ਦੋ ਸੌ ਦੋ ਸੌ ਦਿਨਾਰ ਦਿਹਾੜੀ ਦੇਣੀ ਪਵੇਗੀ। ਬਾਦਸ਼ਾਹ ਇਸ ਗੱਲ ਤੇ ਵੀ ਰਾਜੀ ਹੋ ਗਿਆ। ਹੁਣ ਉਹ ਅੱਠੇ ਚੋਰ ਸਲੀਮ ਦੇ ਨਾਲ ਗਏ ਤੇ ਖਜ਼ਾਨਾ ਲਿਆ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਸਾਰੇ ਦਾ ਸਾਰਾ ਖਜ਼ਾਨਾ ਦੇਖ ਕੇ ਬਾਦਸ਼ਾਹ ਬੜਾ ਖੁਸ਼ ਹੋਇਆ। ਉਸਨੇ ਉਹਨਾਂ ਮਜ਼ਦੂਰਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਜਿਹੜੀ ਦਿਹਾੜੀ ਸੀ ਨਾ ਦੋ ਸੌ ਦੋ ਸੌ ਦਿਨਾਰ, ਉਹ ਉਹਨਾਂ ਨੂੰ ਦੇ ਦਿੱਤੀ।
ਸਗੋਂ ਉਹਨਾਂ ਨੂੰ ਆਪਣੇ ਵੱਲੋਂ ਹੋਰ ਦੋ ਸੌ ਦੋ ਸੌ ਦਿਨਾਰ ਦੇ ਦਿੱਤੇ ਤੇ ਆਮਿਰ ਨੂੰ ਕੋਲ ਬੁਲਾ ਕੇ ਸ਼ਾਬਾਸ਼ੀ ਉਹਨੇ, ਬਾਦਸ਼ਾਹ ਜਿਹੜਾ ਸੀ ਉਹਨੇ ਦਿੱਤੀ। ਤੇ ਬਾਦਸ਼ਾਹ ਨੇ ਆਮਿਰ ਨੂੰ ਕਿਹਾ ਵੀ ਜਿੰਨਾ ਖਜ਼ਾਨਾ ਲੈਣਾ ਚਾਹੋ ਲੈ ਲਓ। ਆਮਿਰ ਨੇ ਕੁਝ ਸੋਨੇ ਦੀਆਂ ਅਸ਼ਰਫੀਆਂ ਲਈਆਂ ਤੇ ਘਰ ਚਲਾ ਗਿਆ। ਘਰ ਆ ਕੇ ਉਹਨੇ ਆਪਣੀ ਪਤਨੀ ਨੂੰ ਕਿਹਾ, ਹੁਣ ਮੇਰੀ ਗੱਲ ਮੰਨ ਲੈ, ਚੁੱਪਚਾਪ ਇੱਥੋਂ ਨਿਕਲ ਜਾਣਾ ਚਾਹੀਦਾ, ਕਿਤੇ ਬਾਦਸ਼ਾਹ ਨੂੰ ਇਹ ਪਤਾ ਨਾ ਲੱਗ ਜਾਏ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਆ ਤੇ ਅੱਜ ਤੱਕ ਜੋ ਵੀ ਹੋਇਆ ਉਹ ਸਿਰਫ ਕਿਸਮਤ ਨਾਲ ਹੋਇਆ ਤੇ ਇਸ ਤੋਂ ਉਲਟ ਕੇ ਮੈਨੂੰ ਸਜ਼ਾ ਮਿਲ ਜਾਵੇ। ਪਤਨੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਆਮਿਰ ਉਹ ਮੰਨਿਆ ਨਾ। ਉਹ ਰਾਤੋਂ ਰਾਤ ਉੱਥੋਂ ਨਿਕਲ ਪਿਆ। ਰਾਹ ਵਿੱਚ ਉਹਨਾਂ ਨੂੰ ਇੱਕ ਆਦਮੀ ਮਿਲਿਆ। ਉਸਨੇ ਉਹਨਾਂ ਤੋਂ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਤੇ ਆਮਿਰ ਦੇ ਮੂੰਹੋਂ ਸਹਿ ਸੁਭਾਅ ਕੇ ਹੀ ਨਿਕਲ ਗਿਆ ਵੀ ਅਸੀਂ ਸ਼ਹਿਰ ਛੱਡ ਕੇ ਜਾ ਰਹੇ। ਉਹ ਜਿਹੜਾ ਸ਼ਖਸ ਸੀ ਨਾ, ਜਿਹੜਾ ਮਿਲਿਆ ਸੀ ਆਦਮੀ, ਤੁਰੰਤ ਇਹ ਗੱਲ ਉਹਨੇ ਜਾ ਕੇ ਜਿਹੜਾ ਨਾ ਜਿਹੜਾ ਬਾਦਸ਼ਾਹ ਸੀ ਉਹਨੂੰ ਦੱਸ ਦਿੱਤੀ ਕਿ ਆਮਿਰ ਤੇ ਜਾ ਰਿਹਾ ਵਾ ਸ਼ਹਿਰ ਛੱਡ ਕੇ। ਬਾਦਸ਼ਾਹ ਨੇ ਉਹਦੇ ਪਿੱਛੇ ਸਿਪਾਹੀ ਭੇਜੇ ਤੇ ਉਹ ਆਮਿਰ ਨੂੰ ਫੜ ਕੇ ਮਹਿਲ ਵਿੱਚ ਲੈ ਆਏ। ਬਾਦਸ਼ਾਹ ਨੇ ਹੈਰਾਨੀ ਨਾਲ ਪੁੱਛਿਆ ਵੀ ਤੂੰ ਕਿੱਥੇ ਜਾ ਰਿਹਾ ਏ? ਤੂੰ ਤਾਂ ਮੇਰਾ ਖਾਸ ਆਦਮੀ ਏ। ਤੇ ਹੁਣ ਆਮਿਰ ਨੇ ਇਹ ਕਹਿ ਹੀ ਦਿੱਤਾ ਕਿ ਬਾਦਸ਼ਾਹ ਸਲਾਮਤ, ਦਰਅਸਲ ਚੋਂ ਸੱਚ ਇਹ ਵੇ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹਾਂ। ਜਿੰਨੀ ਵਾਰੀ ਵੀ ਤੁਸੀਂ ਮੈਨੂੰ ਕੋਈ ਹੁਕਮ ਦਿੱਤਾ, ਹਰ ਵਾਰ ਰੱਬ ਨੇ ਮੈਨੂੰ ਬਚਾ ਲਿਆ, ਕੋਈ ਨਾ ਕੋਈ ਜੁਗਾੜ ਲੱਗ ਗਿਆ ਤੇ ਕੰਮ ਚੱਲਦਾ ਰਿਹਾ। ਫਿਰ ਉਸਨੇ ਸਾਰੀ ਗੱਲ ਬਾਦਸ਼ਾਹ ਨੂੰ ਦੱਸੀ ਕਿ ਅਸਲ ਵਿੱਚ ਮਾਂ ਦੀ ਸੇਵਾ ਵਿੱਚ ਉਹਨੇ ਹੁਣ ਤੱਕ ਆਪਣੀ ਜ਼ਿੰਦਗੀ ਲਗਾ ਦਿੱਤੀ, ਉਹਨੇ ਦੁਨਿਆਵੀ ਕੋਈ ਹੁਨਰ ਹੀ ਨਹੀਂ ਸਿੱਖਿਆ। ਬਾਦਸ਼ਾਹ ਨੇ ਆਮਿਰ ਦੀ ਗੱਲ ਸੁਣ ਕੇ ਕਿਹਾ, ਕੋਈ ਗੱਲ ਨਹੀਂ, ਆਖਰ ਤੂੰ ਸੱਚ ਤਾਂ ਦੱਸਿਆ, ਜਿਵੇਂ ਵੀ ਹੋਇਆ ਤੂੰ ਮੈਨੂੰ ਸ਼ਾਹੀ ਖਜ਼ਾਨਾ ਵਾਪਸ ਕਰਵਾ ਦਿੱਤਾ, ਮੇਰੇ ਲਈ ਇਹੀ ਬਹੁਤ ਆ, ਤੇਰੀ ਕਿਸਮਤ ਤੇਰਾ ਸਾਥ ਦੇ ਰਹੀ, ਤੂੰ ਹੁਣ ਕੰਮ ਕਰੇ ਜਾਂ ਨਾ ਕਰੇ, ਇਹ ਮੇਰਾ ਫੈਸਲਾ ਹੈ ਕਿ ਤੈਨੂੰ ਸਾਰੀ ਉਮਰ ਤਨਖਾਹ ਮਿਲਦੀ ਰਹੇਗੀ ਤੇ ਤੂੰ ਉਮਰ ਭਰ ਮੇਰੇ ਦਰਬਾਰ ਵਿੱਚ ਐਸੇ ਅਹੁਦੇ ਤੇ ਕਾਇਮ ਰਹੇਗਾ। ਇਸ ਤਰ੍ਹਾਂ ਆਮਿਰ ਤੇ ਉਸ ਦੀ ਪਤਨੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ। ਦੋਸਤੋ, ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਰੋਜੀ ਰੋਟੀ ਦਾ ਮਾਲਕ ਸਿਰਫ ਇੱਕ ਰੱਬ ਹੈ। ਰੋਜੀ ਹਰ ਇੱਕ ਤੱਕ ਪਹੁੰਚਦੀ ਰਹੇ ਜਿਹਦੇ ਲਈ ਉਹ ਚੁਣੀ ਗਈ ਹੋਵੇ। ਮਾਂ ਦੀ ਸੇਵਾ ਕਰਨ ਕਰਕੇ ਆਮਿਰ ਦੀ ਹਰ ਮੁਸ਼ਕਲ ਜਿਹੜੀ ਆਸਾਨ ਹੁੰਦੀ ਗਈ। ਜਿੱਥੇ ਉਹ ਆਪਣੇ ਭਰਾਵਾਂ ਦੀ ਮਿਹਰਬਾਨੀ ਤੇ ਜਿਉਂਦਾ ਸੀ, ਉੱਥੇ ਮਾਂ ਦੀ ਸੇਵਾ ਨੇ ਉਸ ਨੂੰ ਇਸ ਮਹਿਲ ਵਿੱਚ ਇੱਕ ਵੱਡੇ ਅਹੁਦੇ ਤੇ ਲਗਾ ਦਿੱਤਾ। ਦੋਸਤੋ, ਇਸ ਕਹਾਣੀ ਵਿੱਚੋਂ ਸਿੱਖਿਆ ਮਿਲਦੀ ਹੈ ਕਿ ਮਾਂ ਦੀ ਸੇਵਾ ਸਭ ਤੋਂ ਵੱਡਾ ਕਰਮ ਹੈ। ਜਦੋਂ ਅਸੀਂ ਆਪਣੇ ਮਾਪਿਆਂ ਦੀ ਖੁਸ਼ੀ ਤੇ ਆਰਾਮ ਲਈ ਸਮਰਪਿਤ ਹੋ ਜਾਂਦੇ ਹਾਂ, ਤਾਂ ਸਾਡੇ ਲਈ ਰੱਬ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ। ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਕਿ ਸੱਚਾ ਦਿਲ ਤੇ ਭਰੋਸੇ ਨਾਲ ਕੀਤੇ ਗਏ ਕੰਮ ਹੀ ਸਾਡੇ ਜੀਵਨ ਦੀ ਸਫਲਤਾ ਦਾ ਰਾਜ ਹੁੰਦੇ ਨੇ। ਰੋਜੀ ਦਾ ਮਾਲਕ ਉਹ ਰੱਬ ਹੀ ਆ ਤੇ ਸਿਰਫ ਉਹਦੀ ਮਰਜ਼ੀ ਨਾਲ ਹੀ ਸਾਡੀ ਜ਼ਿੰਦਗੀ ਦੀ ਦਿਸ਼ਾ ਤੈਅ ਹੁੰਦੀ ਹੈ। ਸਾਡੇ ਕਰਮਾਂ ਦੇ ਸਦਕਾ ਅਸੀਂ ਆਪਣੇ ਭਵਿੱਖ ਨੂੰ ਸੁਧਾਰ ਸਕਦੇ।
ਇਹ ਕਹਾਣੀ ਇਹ ਵੀ ਦੱਸਦੀ ਆ ਕਿ ਹਰੇਕ ਕਠਿਨਾਈ ਦੇ ਪਿੱਛੇ ਰੱਬ ਦਾ ਉਦੇਸ਼ ਹੁੰਦਾ। ਧੀਰਜ ਰੱਖਣ ਵਾਲੇ ਨੂੰ ਹਮੇਸ਼ਾ ਫਲ ਮਿਲਦਾ ਹੈ। ਜਦੋਂ ਜੀਵਨ ਸਾਨੂੰ ਪਰੇਸ਼ਾਨੀਆਂ ਦੀ ਆਗੋਸ਼ ਵਿੱਚ ਸੁੱਟ ਦਿੰਦਾ, ਤਾਂ ਉਸ ਸਮੇਂ ਸਾਡੇ ਕਰਮ, ਸਾਡਾ ਵਿਸ਼ਵਾਸ ਹੀ ਸਾਡੀ ਸੱਚੀ ਪਛਾਣ ਬਣਾਉਂਦਾ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਹਰੇਕ ਰੁਕਾਵਟ ਸਿਰਫ ਇੱਕ ਨਵਾਂ ਮੌਕਾ ਹੈ, ਜਿਹੜਾ ਸਾਨੂੰ ਆਪਣੀ ਅਸਲ ਯੋਗਤਾ ਨੂੰ ਸਾਹਮਣੇ ਲਿਆਉਣ ਦਾ ਮੌਕਾ ਦਿੰਦਾ ਹੈ। ਮਾਂ ਦੀ ਸੇਵਾ, ਸੱਚੇ ਦਿਲ ਨਾਲ ਕੀਤੇ ਗਏ ਕਰਮ ਤੇ ਭਰੋਸੇ ਨਾਲ ਅਸੀਂ ਦੁਨੀਆ ਦੇ ਸਾਰੇ ਸੰਕਟਾਂ ਤੋਂ ਬਚ ਸਕਦੇ ਹਾਂ। ਰੱਬ ਉਹਨਾਂ ਦਾ ਸਾਥ ਦਿੰਦਾ ਜੋ ਆਪਣੇ ਕਿਰਦਾਰ ਤੇ ਸੰਘਰਸ਼ ਨੂੰ ਆਪਣੀ ਤਾਕਤ ਬਣਾਉਂਦੇ ਨੇ। ਇਸ ਕਹਾਣੀ ਨੇ ਸਾਡੇ ਦਿਲ ਵਿੱਚ ਇੱਕ ਗੂੰਜ ਛੱਡੀ ਏ ਕਿ ਮਾਪਿਆਂ ਦੀ ਖੁਸ਼ੀ ਤੇ ਦੁਆਵਾਂ ਦੇ ਬਗੈਰ ਸਫਲਤਾ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਤੇ ਦੋਸਤੋ, ਸਾਨੂੰ ਉਮੀਦ ਆ ਕਿ ਇਸ ਕਹਾਣੀ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਤੇ ਮਿਲਿਆ ਹੋਵੇਗਾ। ਸੋ ਮੈਂ ਇਸੇ ਤਰ੍ਹਾਂ ਦੀ ਕੰਮ ਦੇ ਕਿੱਸੇ ਕਹਾਣੀਆਂ ਲਿਆਉਂਦੀ ਰਵਾਂਗੀ ਤੇ ਤੁਸੀਂ ਤੇ ਤੁਸੀਂ punjabi story teshan ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾ ਲੈਣਾ, ਤਾਂ ਕਿ ਤੁਹਾਨੂੰ ਇਹ ਕਹਾਣੀਆਂ ਜਿਹੜੀਆਂ ਨਾ, ਇਹ ਸੋਹਣੇ ਸੋਹਣੇ ਕਿੱਸੇ ਕਹਾਣੀਆਂ ਸਭ ਤੋਂ ਪਹਿਲਾਂ ਮਿਲ ਸਕਣ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।